ਮੈਂ mintu kalsi, ਤੁਸੀਂ ਦੇਖ ਰਹੇ ਹੋ SDP TV news.
ਕਰਕੇ ਉਸ ਦੇ ਪੈਰਾਂ ਦੀ, ਲੱਤਾਂ ਦੀ ਇਹ ਹਾਲਤ ਹੋ ਚੁੱਕੀ ਹੈ ਵੀ ਉੱਥੇ ਮੋਗੇ ਬਣ ਚੁੱਕੇ ਨੇ।
ਖਬਰ ਸਾਂਝੀ ਕਰ ਰਹੇ ਹਾਂ। ਚਿੱਟਾ ਕਰੀ ਜਾਂਦਾ ਘਰਾਂ ਦੇ ਘਰ ਦਬਾ, ਭਲਾ ਉਹਨਾਂ ਨੂੰ ਕਦੋਂ ਮਿਲਣੀ ਸਜ਼ਾ?
ਇਹ ਬਹੁਤ ਜ਼ਿਆਦਾ ਇਨਫੈਕਟਡ ਹੈ।
ਖੌਫਨਾਕ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਨੂੰ ਵੇਖ ਕੇ ਤੁਹਾਡੇ ਹੋਸ਼ ਉੱਡ ਜਾਣਗੇ।
Hepatitis B, hepatitis C, HIV ਇਹਦਾ ਚੈੱਕ ਕਰਿਆ ਗਿਆ, ਜਿਹਦੇ 'ਚ ਇਹਦਾ ਕਾਲਾ ਪੀਲੀਆ ਪੋਜ਼ਿਟਿਵ ਆਇਆ, ਜਿਹਦੀ ਇਹਨੂੰ ਆਪਾਂ ਸਰਕਾਰ ਤੋਂ ਦਵਾਈ ਸ਼ੁਰੂ ਕਰਾਵਾਂਗੇ।
ਚਿੱਟੇ ਦਾ ਜੋ ਨਸ਼ਾ ਕਰਦੇ ਨੇ, ਹੋ ਜਾਣ ਸਾਵਧਾਨ, ਨਹੀਂ ਤਾਂ ਲੱਗੂਗੀ ਇਹ ਭਿਆਨਕ ਬਿਮਾਰੀ। ਡਾਕਟਰ ਨੇ ਵੀਡੀਓ ਸਾਂਝੀ ਕਰਦੇ ਹੋਏ ਕਿਹਾ ਕਿ ਇਸ ਦਾ ਕੋਈ ਇਲਾਜ ਨਹੀਂ ਹੈ, ਚਿੱਟੇ ਤੋਂ ਸਾਵਧਾਨ ਹੋ ਜਾਓ ਅਤੇ ਡਾਕਟਰ ਸਾਹਿਬ ਦੀਆਂ ਗੱਲਾਂ ਧਿਆਨ ਨਾਲ ਸੁਣੋ।
ਪਰ ਹੌਲੀ ਹੌਲੀ ਮੈਂ ਇਹ ਚਾਹੁੰਦਾ ਵੀ ਸਾਡੀ ਜਿਹੜੀ ਪਨੀਰੀ ਹੁਣ ਪੁੱਠੇ ਪਾਸੇ ਪਈ ਹੋਈ ਹੈ।
ਇਹਦਾ ਦੀ ਅਪਡੇਟ ਵੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਮੈਂ ਤੁਹਾਡਾ ਆਪਣਾ ਗਿੱਲ, ਮੈਂ Gill hospital Morinda road Ropar bypass ਤੇ ਪ੍ਰੈਕਟਿਸ ਕਰਦਾ, MD medicine. ਮੇਰੇ ਕੋਲ ਕੱਲ ਇੱਕ ਬਹੁਤ ਹੈਰਾਨੀਜਨਕ ਕੇਸ ਆਇਆ, ਜਿਹਦੇ ਕਰਕੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਮੇਰੇ ਕੋਲ ਜਿਹੜਾ ਪੇਸ਼ੈਂਟ ਹੈ, ਉਹ ਚਿੱਟੇ ਦੇ ਟੀਕੇ ਲਗਾ ਰਿਹਾ ਹੈ ਰੋਜ਼ ਇੱਕ, ਜਿਹਦੇ ਕਰਕੇ ਉਸ ਦੇ ਪੈਰਾਂ ਦੀ, ਲੱਤਾਂ ਦੀ ਇਹ ਹਾਲਤ ਹੋ ਚੁੱਕੀ ਹੈ ਵੀ ਉੱਥੇ ਮੋਗੇ ਬਣ ਚੁੱਕੇ ਨੇ। ਇਹ ਬਹੁਤ ਜ਼ਿਆਦਾ ਇਨਫੈਕਟਡ ਹੈ। Hepatitis B, hepatitis C, HIV ਇਹਦਾ ਚੈੱਕ ਕਰਿਆ ਗਿਆ, ਜਿਹਦੇ 'ਚ ਇਹਦਾ ਕਾਲਾ ਪੀਲੀਆ ਪੋਜ਼ਿਟਿਵ ਆਇਆ, ਜਿਹਦੀ ਇਹਨੂੰ ਆਪਾਂ ਸਰਕਾਰ ਤੋਂ ਦਵਾਈ ਸ਼ੁਰੂ ਕਰਾਵਾਂਗੇ। ਪਰ ਹੌਲੀ ਹੌਲੀ ਮੈਂ ਇਹ ਚਾਹੁੰਦਾ ਵੀ ਸਾਡੀ ਜਿਹੜੀ ਪਨੀਰੀ ਹੁਣ ਪੁੱਠੇ ਪਾਸੇ ਪਈ ਹੋਈ ਹੈ, ਉਹ ਹੁਣ ਸੁਧਰ ਜਾਵੇ, ਵਾਪਸ ਆ ਜਾਵੇ, ਕਿਉਂਕਿ ਹੁਣ ਸਾਡੇ ਕੋਲ ਕੋਈ ਇਲਾਜ ਨਹੀਂ ਰਿਹਾ। ਇੰਨੇ ਜ਼ਿਆਦਾ ਜ਼ਖਮਾਂ ਨੂੰ ਠੀਕ ਕਰਨਾ ਤੇ ਚਿੱਟੇ ਦੀ ਤੋੜ ਨੂੰ ਠੀਕ ਕਰਨਾ ਬਹੁਤ ਜ਼ਿਆਦਾ ਮੁਸ਼ਕਲ ਕੰਮ ਹੈ। ਮੈਂ ਤੁਹਾਡੇ ਨਾਲ ਹਾਂ। ਜਿੰਨੇ ਦਾ 1 ਗ੍ਰਾਮ ਚਿੱਟਾ ਆਉਂਦਾ ਹੈ, ਉਨੇ 'ਚ ਮੈਂ ਤੁਹਾਡਾ ਪੂਰਾ ਟਰੀਟਮੈਂਟ ਕਰ ਦੂੰਗਾ, ਵਾਅਦਾ ਕਰਦਾ ਹਾਂ। ਮੈਂ ਪੁਲਿਸ ਵੀਰਾਂ ਨੂੰ ਬੇਨਤੀ ਕਰਦਾ ਹਾਂ, ਜਿਹੜਾ ਚਿੱਟਾ ਵੇਚਦਾ ਹੈ ਉਹਨੂੰ ਠੋਕੋ ਤੇ ਜਿਹੜਾ ਚਿੱਟਾ ਪੀਂਦਾ ਹੈ ਉਹਨੂੰ ਰੋਕੋ, ਉਹਦਾ ਇਲਾਜ ਕਰਾਓ। ਜੇ ਹੁਣ ਆਪਾਂ ਇਸ ਕੋਹੜ ਨੂੰ ਖਤਮ ਕਰਨ ਨੂੰ ਲੱਗੇ ਤਾਂ ਸਾਨੂੰ ਘੱਟੋ ਘੱਟ ਵੀ 10 ਸਾਲ ਲੱਗ ਜਾਣੇ। ਮੇਰੀ ਇਹ ਬੇਨਤੀ ਹਰ ਅਫਸਰ, ਹਰ ਮੁਲਾਜ਼ਮ ਦੇ ਮੋਬਾਈਲ 'ਚ ਤੇ ਹਰ ਬੰਦੇ ਦੇ ਮੋਬਾਈਲ 'ਚ ਪਹੁੰਚਾਓ, ਤਾਂ ਕਿ ਆਪਾਂ ਆਪਣੀ ਜਵਾਨੀ ਨੂੰ ਸਾਂਭ ਸਕੀਏ। Thank you.